ਲਓ ਜੀ, ਗੱਦਾ ਵਿਛ ਗਿਆ, ਗੱਦਾ ਲਾ ਲਿਆ ਤੇ ਬਹੁਤ ਵਧੀਆ ਫਿਟਿੰਗ ਜਿਹੜੀ ਗੱਦੇ ਦੀ ਆਈ। ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਗੁਰਪੁਰਬ ਦੀ ਆ ਬਹੁਤ ਬਹੁਤ ਵਧਾਈ ਆ ਸਾਰੇ ਵੀਰਾਂ ਭੈਣਾਂ ਨੂੰ। ਤੇ ਇਹਦੇ ਨਾਲ ਜਿਹੜੀ ਅੱਜ ਵਾਲੀ ਵੀਡੀਓ ਆਪਾਂ ਸਟਾਰਟ ਕਰਦੇ ਆ, ਤੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਮੈਂ ਲੱਗੀ ਹੋਈ ਸੀਗੀ ਨਾ ਸਵੇਰੇ ਸਵੇਰੇ ਪੰਜ ਵਜੇ ਨੇ, ਤੇ ਅੱਜ ਮੈਂ ਸਾਢੇ ਤਿੰਨ ਵਜੇ ਉੱਠ ਗਈ ਸੀਗੀ। ਤੇ ਮੈਂ ਨਾ ਇਹ ਸਾਰੇ ਅੰਦਰ ਪਏ ਸੀਗੇ ਸੁੱਤੇ, ਮੈਂ ਕਿਹਾ ਚੱਲ ਮੈਂ ਰਸੋਈ ਦੀ ਡੀਪ ਕਲੀਨਿੰਗ ਕਰ ਲਾਂ। ਉੱਪਰਲੇ ਸਾਰੇ ਡੱਬੇ ਸਾਰੇ ਹੁਣ ਕੱਪੜੇ ਨਾਲ ਨਾ ਸਾਫ਼ ਕਰਨੇ ਪੈਂਦੇ ਨੇ, ਡਸਟ ਬਹੁਤ ਜ਼ਿਆਦਾ ਆਉਂਦੀ ਆ ਹਨਾ। ਹੇਠਾਂ ਤੋਂ ਸਾਰਾ ਕਲੀਨ ਕਰਤਾ ਤੇ ਹੁਣੀ ਹਲੇ ਸੰਦੀਪ ਉੱਠ ਕੇ ਆਈ ਸੀਗੀ ਇੱਧਰ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਮੇਰੀ ਵੀਡੀਓ ਬਣਾ ਦਿਓ, ਤੇ ਮੈਂ ਬਸ ਇਹਨਾਂ 'ਚ ਸਮਾਨ ਭਰ ਰਹੀ ਸੀਗੀ। ਆਹ ਸਮਾਨ ਮੈਂ ਜਿੰਨਾ ਕੁ ਹੋਇਆ ਸੈੱਟ ਕਰਤਾ, ਕਿਉਂਕਿ ਪਿਆਜ਼ਾਂ ਦੇ ਛਿਲਕੇ ਦੇਖੋ ਕਿੰਨੇ ਲੈ ਗਏ। ਬਸ ਮੈਂ ਆਹ ਕੰਮ ਨੂੰ ਲੱਗੀ ਹੋਈ ਆ ਹਜੇ। ਆਹ ਭਾਂਡੇ ਵਗੈਰਾ ਇਹ ਚੀਜ਼ਾਂ ਦੇਖਣੀਆਂ ਨੇ ਜਿਹੜੀ ਐਕਸਟਰਾ ਪਈਆਂ ਨੇ। ਬਸ ਆ ਉਹ ਭਰ ਗਏ ਉਧਰ, ਆ ਇੰਨੇ ਕੁ ਇੱਧਰ ਰੱਖ ਦਿੰਦੀ ਆ, ਫੇਰ ਪਾ ਦੂੰਗੀ ਹਨਾ ਜਦ ਉਹ ਖਤਮ ਹੋ ਗਏ। ਆਹੀ ਕੰਮ ਹੁੰਦੇ ਨੇ ਕਿਉਂਕਿ ਹਰ ਇੱਕ ਕੰਮ ਟਾਈਮ ਭਾਲਦਾ। ਠੀਕ, ਲਓ ਜੀ ਚੈੱਕ ਕਰੋ, ਮੈਂ ਕਰਤੀ ਸਾਰੀ ਰਸੋਈ ਦੀ ਕਲੀਨਿੰਗ ਕਰਤੀ ਸਾਰੇ ਹਨਾ, ਕੱਪੜੇ ਨਾਲ ਜਿੱਥੋਂ ਵੀ ਸਾਫ਼ ਕਰਨ ਵਾਲਾ ਸੀ। ਬਸ ਪੋਚਾ ਰਹਿ ਗਿਆ, ਪੋਚਾ ਮੇਰਾ ਰਹਿ ਗਿਆ ਤਾਂ ਕਰਕੇ। ਆ ਦੇਖੋ, ਪਹਿਲਾਂ ਤਾਂ ਤੁਸੀਂ ਰਸੋਈ ਚੈੱਕ ਕਰ ਲਓ ਸਾਰੀ, ਮੈਂ ਉਹਨਾਂ ਦੇ ਉੱਠਣ ਵੇਲੇ ਨੂੰ ਸਾਫ਼ ਕਰਤੀ। ਮੈਂ ਤੁਹਾਨੂੰ ਗੱਲ ਦੱਸਦਾ, ਪੋਚਾ ਵੀ ਮੇਰਾ ਕਿਉਂ ਰਹਿ ਗਿਆ, ਕਿਉਂਕਿ ਮੈਂ ਲਾਉਣੀ ਹੁੰਦੀ ਹਾਂ ਜਿਹੜਾ ਰਸੋਈ 'ਚ ਇਹ ਖਾਸ ਕਰਕੇ ਨਾ ਬੈਠ ਕੇ ਹੱਥ ਨਾਲ ਪੋਚਾ ਲਗਾਉਣੀ ਹੁੰਦੀ, ਜਿਹੜਾ ਮੇਰਾ ਕੱਪੜੇ ਦਾ ਟੁਕੜਾ ਰਸੋਈ ਵਾਸਤੇ ਅਲੱਗ ਹੀ ਰੱਖਿਆ ਹੋਇਆ, ਤੇ ਉਹ ਕੱਲ ਹਵਾ ਚੱਲਦੀ ਸੀ ਕੰਧ ਤੇ ਸੁੱਕਣਾ ਪਾਤਾ, ਉਹ ਉੱਧਰ ਖੇਤ 'ਚ ਡਿੱਗ ਗਿਆ। ਹੁਣ ਦਿਨ ਚੜੇ ਹਨਾ ਉਹ ਕਢਵਾਉਂਗੀ। ਤੇ ਬਾਕੀ ਅੰਦਰ ਮੈਂ ਊਂ ਲਾ ਦਿੰਦੀ ਹਾਂ ਪੋਚਾ, ਕਈ ਵਾਰ ਜੇ ਟਾਈਮ ਹੁੰਦਾ ਤਾਂ ਮੈਂ ਬੈਠ ਕੇ ਵੀ ਪੋਚਾ ਲਾ ਦਿੰਦੀ ਹਾਂ। ਤੇ ਆਹ ਦੇਖੋ ਜੀ, ਹੁਣ ਮੈਨੂੰ ਮਨ ਨੂੰ ਮਤਲਬ ਸੰਤੁਸ਼ਟੀ ਹੋ ਗਈ, ਕਿਉਂਕਿ ਤੀਜੇ ਚੌਥੇ ਦਿਨ ਤਾਂ ਫਿਰ ਇਹ ਹੋ ਜਾਂਦਾ ਹਨਾ ਵੀ ਚੰਗੀ ਤਰ੍ਹਾਂ ਕਲੀਨਿੰਗ ਆਪਾਂ ਨੂੰ ਕਰਨੀ ਪੈਂਦੀ। ਉੱਦਾਂ ਝਾੜੂ ਪੋਚਾ ਕਰ ਦਿੰਦੇ ਆ। ਆਹ ਵਾਲਾ ਆਹ ਵਾਲੀ ਸੈਲਫ ਤਾਂ ਦੇਖੋ ਡੇਲੀ ਕਈ ਵਾਰ ਸਾਫ਼ ਹੋ ਜਾਂਦੀ ਹੈ ਨਾ, ਉੱਪਰਲਾ ਹੋ ਜਾਂਦਾ ਵੀ ਉੱਪਰਲਾ ਜਾਂ ਇੱਧਰ ਸਾਡੇ ਡਸਟ ਬਹੁਤ ਜ਼ਿਆਦਾ ਆਉਂਦੀ ਆ। ਉਹਦਾ ਤੇ ਮੇਰੇ ਆਹ ਪਰਦੇ ਲਾਏ ਹੋਏ ਨੇ, ਦੇਖੋ ਇੱਧਰ ਵੀ ਆ ਜਾਲੀ ਆ, ਇਹ 'ਚ ਮੈਂ ਪਰਦਾ ਲਾ ਕੇ ਰੱਖਦੀ ਆ, ਤੇ ਗੇਟ ਗੇਟ 'ਚ ਵੀ ਲੱਗਿਆ ਹੋਇਆ ਹਨਾ, ਤੇ ਇੱਧਰ ਤਾਂ ਸ਼ੀਸ਼ਾ ਹੀ ਆ, ਕਿਉਂਕਿ ਉਧਰੋਂ ਧੁੱਪ ਜਾਂ ਮੀਂਹ ਦਾ ਜ਼ਿਆਦਾ ਪਾਸੜਦਾ ਹੁੰਦਾ, ਉੱਪਰ ਇੱਧਰੋਂ ਹੋਈ ਸਾਈਡ ਸ਼ੀਸ਼ਾ ਲੱਗਿਆ ਹੋਇਆ, ਤੇ ਪਰ ਫਿਰ ਵੀ ਡਸਟ ਬਹੁਤ ਆਉਂਦੀ ਆ। ਹੁਣ ਮੈਂ ਅੰਦਰ ਦੇਖਦੀ ਆ ਹਨਾ, ਉਠਾਉਣੀ ਆ ਸਾਰਿਆਂ ਨੂੰ। ਤੇ ਚਲੋ ਜੀ, ਮੇਰਾ ਇੱਕ ਕੰਮ ਹੋਇਆ ਕੰਪਲੀਟ। ਆਉਣੀ ਆ ਜਸਨੀਤ ਝਾੜੂ ਲਾਉਣ ਲੱਗਿਆ ਹੋਇਆ ਦੇਖੋ। ਆਓ ਜੀ, ਅਸੀਂ ਜਿਹੜਾ ਬੇਸਬਰੀ ਨਾਲ ਇੰਤਜ਼ਾਰ ਸੀ, ਕੱਲ ਗੱਦਾ ਆ ਗਿਆ ਤੇ ਇਹਨੂੰ ਅੱਜ ਲਾਉਣਾ ਬੈੱਡ ਤੇ। ਤੇ ਉਧਰ ਸਾਡਾ ਇੱਕ ਬੱਚਾ ਤਾਂ ਲੁਕ ਗਿਆ ਜਦ ਮੈਂ ਇੱਥੇ ਆ ਗਈ ਰੂਮ 'ਚ, ਕਿਉਂਕਿ ਅੱਜ ਹਜੇ ਅਸੀਂ ਅੰਦਰੋਂ ਕੋਈ ਸੈਟਿੰਗ ਨਹੀਂ ਕਰੀ, ਬਾਹਰੇ ਮੈਂ ਰਸੋਈ ਵਗੈਰਾ ਉਧਰ ਲੱਗ ਗਈ। ਆ ਦੇਖੋ, ਆਹ ਉਹ ਕਰਦੇ ਦੀ ਪੈਕਿੰਗ ਖੋਲਾਂਗੇ, ਇਹਨੂੰ ਲਾਵਾਂਗੇ ਜਿਹੜਾ ਆਰਡਰ ਦਿੱਤਾ ਸੀਗਾ ਤੇ ਉਹ ਕੱਲ ਆਇਆ।
ਮੀਂਹ ਚੜਦਾ ਨਹੀਂ ਕਾ ਬੱਚਾ ਸਾਡਾ।
ਕਰਦਿਆਂ ਦੇ ਨੇ ਸ਼ੇਅਰ। ਮੈਂ ਕਲਰ ਲਾ ਲਿਆ ਸਿਰ 'ਚ, ਹੁਣ ਮੈਂ ਨਾ ਵਿਹੜੇ 'ਚ ਝਾੜੂ ਲਾ ਕੇ ਫਿਰ ਅਸੀਂ ਜਾ ਕੇ ਆਉਣਾ।
ਤੇ ਅੱਜ ਜਸਨੀਤ, ਅੱਜ ਕਿਹਦਾ ਬਰਥਡੇ ਆ?
ਰਵਨੀਤ ਸਿਉਂ ਪੁੱਤਰਾ।
ਐ ਤਾਂ ਦੱਸ ਦੇ ਸਾਰਿਆਂ ਨੂੰ, ਬਰਥਡੇ ਕਿਹਦਾ ਅੱਜ?
But on Vaikuta.
Waheguru the birthday ਆ ਅੱਜ। ਰਵਨੀਤ ਕਹਿੰਦਾ ਅੱਜ ਮੰਮਾ ਕਿਹਦਾ ਬਰਥਡੇ ਆ? ਮੈਂ ਕਿਹਾ ਪੁੱਤ ਵਾਹਿਗੁਰੂ ਦਾ। ਕਿਹੜੇ ਵਾਹਿ- ਵਾਹਿਗੁਰੂ ਦਾ?
Vaikuta twenty
ਸਿਰੀ ਯਾਦ ਰਹਿ ਗਿਆ, ਸ੍ਰੀ ਗੁਰੂ ਨਾਨਕ ਦੇਵ ਜੀ।
Daddy
ਹਾਂ, ਜਸਨੀਤ ਤਾਂ ਹੁਣ ਬਸ ਇਹਨਾਂ ਤੇ ਚੜਨ ਲੱਗਿਆ ਹੋਇਆ। ਆਹ ਦੇਖ ਲਓ, ਉਹ ਬਰਫ਼ ਦਾ ਹੀ ਬਣ ਗਿਆ ਉਹ। ਆਹ ਦੇਖ ਲਓ, ਕੀ ਕਰੀਏ ਅਸੀਂ ਇਹਦਾ, ਉਹਦੇ ਵਿੱਚ ਹੀ ਮੂੰਹ ਗੱਡ ਲਿਆ।
ਭਾਲੂ ਹੈ ਮੇਰਾ ਇਹ ਤਾਂ।
ਤੇ ਮੈਂ ਹੁਣ ਮੇਰਾ ਹਜੇ ਬਾਰੇ ਝਾੜੂ ਰਹਿੰਦਾ, ਅੱਜ ਅੰਦਰ ਵੀ ਸਾਫ ਸਫਾਈਆ ਰਹਿੰਦਾ। ਤੇ ਹੁਣ ਸਾਡਾ ਅਸੀਂ ਜਾ ਕੇ ਆਉਣਾ, ਫਿਰ ਰੈਡੀ ਹੋਣਾ ਤੇ ਇਹੋ ਜਿਹੇ ਕੰਮ ਨਹੀਂ। ਦੇਖੋ ਝਾੜੂ ਕੁਛ ਜਸਨੀਤ ਨੇ ਲਾਤਾ, ਜਸਨੀਤ ਲੱਗਿਆ ਹੋਇਆ ਸੀ ਪਹਿਲਾਂ ਉੱਥੇ ਝਾੜੂ ਚੱਕ ਕੇ, ਧੁੱਪ ਨਿਕਲੀ ਪਈ, ਬਸ ਮੈਂ ਫਟਾਫਟ ਝਾੜੂ ਲਾ ਦਾਂ ਇੰਨੇ। ਮੈਂ ਕਿ ਮੈਂ ਕਲਰ ਤਾਂ ਲਾ ਲਿਆ, ਝਾੜੂ ਲਾਉਂਦੇ ਲਾਉਂਦੇ ਚੜ ਜੂਗਾ, ਫਿਰ ਮੈਂ ਨਹਾ ਲੂੰ। ਠੀਕ ਆ ਜੀ। ਮੇਰੇ ਹੀ ਸਮਾਨ ਅਪ ਸੈੱਟ ਹੁੰਦੇ ਨੂੰ ਕਿੰਨਾ ਟਾਈਮ ਲੱਗ ਗਿਆ। ਤੇ ਨਹਾ ਲਏ, ਜਸਨੀਤ ਰੈਡੀ ਕਰਤੀ ਬਸ, ਫਿਰ ਅਸੀਂ ਜਾਂਦੇ ਆ ਹੁਣ। ਇੱਕ ਸੀਸੇ ਚ ਦੇਖੇ ਬਿਨਾਂ ਨਾ ਸਿਰ ਵੀ ਨਹੀਂ ਵਾਹ ਜਾਂਦਾ, ਆਦਤ ਇਹੋ ਜਿਹੀ ਪੁੱਠੀ ਬਣੀ ਹੋਈ ਆ ਜੇ ਹੁੰਦਾ ਵੀ ਕੋਨੀ ਜੀ ਦੇਖ ਕੇ ਉਹ ਕਰੀਏ, ਪਰ ਪੂਰੀ ਕਾਹਲ ਹੋ ਜਾਂਦੀ ਆ, ਪਤਾ ਨਹੀਂ ਨਿੱਕੇ ਨਿੱਕੇ ਕੰਮਾਂ 'ਚ ਟਾਈਮ ਹੀ ਨਹੀਂ ਲੱਗਦਾ। ਲਓ ਜੀ, ਅਸੀਂ ਤਿਆਰ ਹੋ ਕੇ ਹੁਣ ਚੱਲੇ ਆ ਤੇ ਰਵਨੀਤ ਲੱਗੀ ਆ ਗੇਟ ਖੋਲਣ। ਲਓ ਜੀ, ਪਹੁੰਚ ਗਏ ਡੇਰੇ ਬਾਬਾ ਜੀ ਦੇ। ਇੱਥੇ ਪੂਰਨਮਾਸੀ ਭਰਦੀ ਆ ਆ ਲਾਲ ਬਾਬਾ ਸੁਰਤੀ ਦਾਸ ਜੀ ਦੇ ਡੇਰੇ। ਅਖੰਡ ਪਾਠਾਂ ਦੇ ਭੋਗ ਪੈ ਰਹੇ ਆ।
ਤੁਸੀਂ ਤਾਂ ਉੱਤਰ ਜਾਓ, ਮੈਂ ਇੱਥੇ ਲਾ ਦੇਣਾ, ਉੱਥੇ ਲਾ ਦੂੰ ਫਿਰ ਮੈਂ ਗੱਡੀ।
ਆ ਦੇਖੋ ਛੱਪੜੀ, ਇੱਥੇ ਸਾਰੇ ਦੁੱਖ ਦੂਰ ਹੁੰਦੇ ਨੇ, ਲੋਕ ਹੁਣ ਪਾਣੀ ਲਿਜਾ ਕੇ ਵਰਤ ਲੈਂਦੇ ਨੇ।
ਉਹ ਕਹਿੰਦੇ ਉਹ ਕਹਿੰਦੇ ਹੁੰਦੇ ਨੇ ਵੀ ਜੇ ਨਾ ਜਵਾਕ ਬੋਲੇ ਬੂਲੇ ਵੀ ਇੱਥੇ ਛੱਪੜੀ ਦਾ।
ਚਲੋ।
ਆਇਆ।
ਆ ਜਾਓ। ਉਹ ਵੀ ਇਹ ਛੱਡ ਤੂੰ।
ਲਓ ਜੀ, ਪ੍ਰਸ਼ਾਦਾ ਪਾਣੀ ਛਕ ਕੇ ਅਸੀਂ ਸੇਵਾ ਕਰੀ, ਸੇਵਾ ਕਰ ਲਈ। ਹੁਣ ਅੰਦਰ ਆਂਟੀ ਹੁਣੀਆਂ ਦੀ ਵੀਡੀਓ ਬਣਾਉਣੇ ਆ, ਪੂੜੇ ਲਾਉਂਦੀਆਂ ਨੇ ਤੇ ਉਹ ਕਹਿੰਦੇ ਸਾਡੀ ਵੀ ਵੀਡੀਓ ਬਣਾ ਕੇ ਪਾ ਦਿਓ ਨੈੱਟ ਤੇ। ਲਓ ਜੀ, ਦੇਖੋ ਜੀ, ਪੂੜੇ ਬਣ ਗਏ। ਸਤਿ ਸ਼੍ਰੀ ਅਕਾਲ ਆਂਟੀ। ਪਹਿਲਾਂ ਤੁਸੀਂ ਮੂੰਹ ਜਿਹਾ ਲਪੇਟੀ ਬੈਠੇ ਸੀ, ਪਹਿਲਾਂ ਤੁਸੀਂ ਮੈਂ ਕਿਹਾ ਮੂੰਹ ਜਿਹਾ ਲਪੇਟੀ ਬੈਠੇ ਸੀ। ਮੈਂ ਕਿਹਾ ਆਂਟੀ ਅੱਜ ਹਾਂ ਅੱਛਾ ਹਾਂ ਹੈ, ਉਹ ਮੇਰੇ ਘਰ ਵਾਲਾ ਹੀ ਆ। ਅੱਛਾ ਜੀ, ਹਾਂ ਆਂਟੀ ਵਧੀਆ। ਸਾਰੀਆਂ ਮੇਰੀਆਂ ਤਾਂ ਪੁਰਾਣੀਆਂ ਸਹੇਲੀਆਂ ਨੇ, ਹੁਣ ਹੀ ਨਹੀਂ ਆਇਆ ਗਿਆ ਮੈਥੋਂ। ਹਾਂ ਹਾਂਜੀ ਹਾਂਜੀ ਹਾਂ ਹਾਂ ਆਂਟੀ। ਤੇ ਪਹਿਲਾਂ ਤਾਂ ਆਉਂਦੇ ਹੁੰਦੇ, ਹੁਣ ਮੇਰੀ ਫਿਰ ਬੇਟੀ ਨਿਆਣੀ ਕਰਕੇ ਬਸ ਆ ਹੋਣਾ ਹੋ ਗਿਆ। ਚਲੋ ਬਾਬਾ ਜੀ। ਹੈ ਕੌਣ? ਨਹੀਂ, ਛੋਟੀ ਬੇਟੀ ਹੈ ਮੇਰੀ ਇੱਕ, ਵੱਡੀ ਤਾਂ ਪੜ੍ਹਦੀ ਆ। ਹਾਂ ਲਓ ਜੀ, ਪੂੜੇ ਪੱਕੀ ਜਾਂਦੇ ਨੇ ਤੇ ਇੱਧਰ ਸੇਵਾ ਕਰ ਲਈ। ਹਾਂ ਦੇਖੋ, ਲਓ ਜੀ, ਸਾਡੀ ਸੰਗਤ ਹੁਣ ਬੈਠ ਗਈ ਚਾਹ ਪੀਣ। ਹੁਣ ਅਸੀਂ ਚਾਹ ਪੀਂਦੇ ਆ।
ਪੂਰਾ ਹੋ ਜਾ।
ਬਾਟਾ ਦੇਖ ਲਓ, ਲਿਆਓ।
ਆ ਤੁਹਾਡਾ ਡੋਲੂ ਚੱਕੋ। ਆ ਪਿਆ ਦੀਦੀ, ਮੈਂ ਚੱਕ ਲਈ ਨਾਲ।
ਪੂੜੇ ਵਾਲੀਆਂ ਆਂਟੀਆਂ ਕਹਿੰਦੀਆਂ ਸਾਡੀ ਵੀਡੀਓ ਬਣਾ ਕੇ ਜਾਓ। ਇਹਨਾਂ ਨੂੰ ਸੋਨੂ ਨੂੰ ਕਹਿੰਦੀਆਂ ਸੀ, ਫਿਰ ਬਣਾ ਲੈਂਦੀ।
ਅੱਛਾ, ਫਿਰ ਬਣਾ ਲਈ।
ਹਾਂ, ਕਹਿੰਦੀਆਂ ਸੀ ਕਿੰਨਾ ਦੀ?
ਚੱਲ ਵਧੀਆ ਰਹੀ। ਕੌਣ ਨਹੀਂ?
ਅੱਛਾ, ਕਹਿੰਦੀ ਆ ਅਸੀਂ ਉਹ, ਮੈਂ ਕਿਹਾ ਮੈਂ ਉਹਦੇ ਘਰ ਵਾਲੀ ਹੋਈ ਆ ਮੁੰਡੇ ਦੇ।
ਅੱਛਾ, ਕੋਈ ਨਾ ਵਿੱਚ। ਕਹਿੰਦੀ
ਕਹਿੰਦੀ ਅਸੀਂ ਇੱਕ ਮੁੰਡੇ ਨੂੰ ਕਿਹਾ ਸੀ ਵੀ ਸਾਡੀ ਵੀਡੀਓ ਬਣਾ ਦੇ।
ਅੱਛਾ, ਦੇ ਲੈ ਵੀ ਸ਼ੌਂਕ ਹੁੰਦਾ ਵੀ ਦੇਖ ਲੈ ਇੱਥੇ ਲਾ।
ਹਾਂ ਹਾਂ ਹਾਂ, ਯਾਦਾਂ ਹੀ ਨੇ ਜਿਹੜੀਆਂ ਇਕੱਠੀਆਂ ਹੋ ਜਾਂਦੀਆਂ ਨੇ।
ਹਾਂ, ਜਾਂਦਾ ਨਹੀਂ ਹੈਗਾ। ਫਿਰ ਆਪਾਂ ਕਹਿੰਦੇ ਨੀ ਆਪਾਂ ਲਾਵਾਂ ਗਏ ਸੀ ਪੂਰਨਮਾਸੀ ਦੇ ਗੁਰਪੁਰਬ ਵਾਲੇ ਦਿਨ, ਐ ਹੁੰਦਾ।
ਹਾਂ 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 ਹਾਂ, ਉਹੀ ਤਾਂ ਹੈ। ਆ ਸਾਡੇ ਸੜਕ ਵਾਲੇ ਨੇ, ਦੇਖ ਲਓ, ਜਿਹੜੇ ਸਾਡੀ ਸੜਕ ਬਣਾਉਂਦੇ ਨੇ ਉਹ ਲੇਬਰ ਆ।
ਸੜਕ ਤੇ ਕਦੇ ਬਣਾਉਣ ਆਏ ਨਹੀਂ ਹੈਗੇ ਮੈਨੂੰ ਲੱਗਦਾ।
ਹਾਂ।
ਹਾਂ।
ਉਹ ਤਾਂ ਜੀ ਇੱਕ ਬੱਚਾ ਸਾਹਿਬ ਦਾਸ ਨੇ ਗੱਡੀ ਦਵਾਤੀ, ਉਹਦਾ ਮੁੰਡਾ ਟੀਚਰ ਸੀ ਉਹ ਬਾਹਰੇ, ਉਦੋਂ ਨੋਟਬੰਦੀ ਹੋਈ ਹੋਈ ਸੀ ਤਿੰਨ ਕੁ ਮਹੀਨੇ। ਉਹ ਕਹਿੰਦੇ ਅਸੀਂ ਅੱਧੀ ਕੈਸ਼ ਤਾਂ ਲਵਾਂਗੇ ਅਸੀਂ ਪੁਰਾਣਾ, ਅੱਧਾ ਕੈਸ਼ ਲਵਾਂਗੇ। ਜਦੋਂ ਕੈਸ਼ ਚੱਕਿਆ ਜੇ ਡਾਲਰ।
ਉਹ ਦੇਖ, ਕਹਿੰਦੀ ਉਹ ਵਜਾਉਣਾ ਹੈ, ਜਿੱਦ ਹੁੰਦੀ ਆ ਹੁਣ ਬਾਬਾ ਜੀ ਨੂੰ ਕਰਦੀ ਆ ਬਾਬਾ ਜੀ। ਤੇ ਹਾਂ ਦੇਖ ਰਮਨੀਤ ਕਹੇ, ਜਸਨੀਤ ਕਹਿੰਦੀ ਮੈਂ ਪਿੱਛੇ ਆਂਟੀਆਂ ਕੋਲ ਹੀ ਬੈਠੂੰਗੀ।
ਇਹ ਮਾਂਗਰ ਪੈ ਜਾਂਦੀ ਹੈ।
ਨਹੀਂ, ਜਦ ਅਸੀਂ ਇਕੱਲੇ ਹੁੰਦੇ ਆ ਪਿੱਛੇ ਬਹਿੰਦੀ ਹੁੰਦੀ ਆ ਦੀਦੀ।
ਅੱਛਾ, ਪਿੱਛੇ ਬਹਿੰਦੇ ਨੇ ਇਕੱਲੇ।
ਹਾਂ, ਇਹਨੂੰ ਐ ਮੇਰੀ ਸੀਟ ਪਿੱਛੇ ਆ।
ਅੱਛਾ।
ਹੈ ਜਸਨੀਤ, ਤੂੰ ਮੇਰੇ ਕੋਲੇ ਬੈਠ ਜਾਂਦਾ, ਮੇਰੇ ਕੋਲੇ ਬੈਠ ਜਾਂਦਾ ਨਾ।
ਕਾਜੀ
ਅੱਜ ਤਾਂ ਹੁਣ ਤੁਹਾਡੇ ਕੋਲ ਹੀ ਬੈਠੂ।
ਬਾਬੇ ਨੂੰ ਪੂਰਾ ਚੀੜ ਚੀੜ ਕਹੇ।
ਲਓ ਜੀ, ਹੁਣ ਚੱਲੇ ਅਸੀਂ। ਅੱਜ ਤਾਂ ਗੁਰਪੁਰਬ ਅਸੀਂ ਇੱਥੇ ਹੀ ਮਨਾ ਲਿਆ
ਇੱਥੇ ਬਣਾ
ਜੀ। ਲਓ ਜੀ, ਆ ਗਏ।
ਗੱਦਾ ਢਹਾ ਦੋ, ਗੱਦਾ ਢਹਾ ਦੋ ਮੈਨੂੰ।
ਕੀ ਆ ਦੇਖ ਲਓ, ਸਾਡੇ ਜਵਾਕ ਨੂੰ ਆਉਣ ਸਾਰ ਹੁਣ ਇਹਨੂੰ ਨਵੀਂ ਚੀਜ਼ ਦੀ ਬੱਚਿਆਂ ਨੂੰ ਕਿੰਨੀ ਅੱਛ ਵੀ ਹੁੰਦੀ ਆ। ਆਉਣ ਸਾਰ ਮੰਮਾ ਗੱਦਾ ਲਵਾ ਦੋ, ਕੱਲ ਨਹੀਂ ਲਾਏ।
ਉਹ ਖੋਲੀ ਆ ਬਿੰਦੀਆਂ ਹੋ ਮੰਮਾ ਖੰਡਿਆ ਦੀਆਂ ਸਾਰੇ ਉੱਥੇ ਇੰਨਾ ਤੰਗ ਕਰਿਆ।
ਇਹ ਆਏ ਕਿਉਂ ਖੜਿਆਤੀ ਆ? ਲੈ ਦੇਖ ਲਓ ਬਿੰਦੀਆਂ ਕਰੇ ਚੀਜ਼ਾਂ ਦਾ।
ਮੇਰੀ ਇਹਨੇ ਤੰਗ ਕੀਤਾ ਨਾ ਮੈਨੂੰ ਅੱਜ, ਪਰੇ ਹੋ, ਮੈਂ ਆਪੇ ਪਾ ਦੂੰ।
ਅੱਛਾ ਚੱਲ ਤੇਰੀ ਭੈਣ ਆ।
ਜੀ ਤਾਂ ਹੁਣ ਮੈਂ ਕਿ ਹੁਣ ਤੇ ਜਲੂਸ ਕੱਢ
ਆਹ ਦੇਖੋ ਜੀ, ਸਾਡੀ ਰਵਨੀਤ ਨੂੰ ਨਾ ਇੰਨੀ ਅੱਛ ਵੀ ਆ ਵੀ ਮੈਂ ਹੁਣ ਛੇਤੀ ਦੇ ਨੇ ਗੱਦਾ ਲੱਗ ਜੇ। ਅਸੀਂ ਹੁਣ ਉਧਰੋਂ ਆਏ ਆ, ਅਸੀਂ ਇਹਨੂੰ ਕਿਹਾ ਵੀ ਥੋੜਾ ਜਿਹਾ ਰਿਲੈਕਸ ਹੋ ਜਾਈਏ ਵੀ ਰਵਨੀਤ।
ਮੈਂ ਕੱਟੂੰਗੀ।
ਨਾ ਜੀ, ਕਹਿੰਦੀ ਮੈਨੂੰ ਤਾਂ ਗੱਦਾ ਕੱਲ ਦਾ ਆਇਆ ਪਿਆ, ਕਹਿੰਦੀ ਮੇਰੀ ਤਾਂ ਢੂਹੀ ਦੁਖਦੀ ਹੈ, ਕਹਿੰਦੀ ਭੈਣ ਕੰਨੀ ਉਹ ਕਹਿੰਦੀ ਮੈਂ ਕਿਉਂ।
ਕਿਉਂ ਜਲੂਸ ਕੱਢੀ ਇਹਨੇ, ਬਹੁਤ ਬੁਰੇ ਲੱਗਦੇ ਆ।
ਕੋਈ ਜਲੂਸ ਨਹੀਂ ਹੈਗਾ, ਕੋਈ ਜਲੂਸ ਨਹੀਂ, ਸੱਚੀ ਗੱਲ ਹੈ ਇਹ, ਇਹ ਸੱਚੀ ਗੱਲ ਹੈ।
ਕੋਈ ਜਲੂਸ ਨਹੀਂ ਹੈਗਾ। ਓਏ ਓਏ, ਆਹ ਦੇਖੋ ਜਸਨੀਤ, ਦੇਖੋ ਯਾਰ।
ਇਹ ਐਜ਼ it blog ਦੇ ਵਿੱਚ ਜਾਊਗੀ। ਜਦੋਂ ਹੁਣ ਤੈਨੂੰ ਇੰਨੀ ਕਾਹਲ ਆ, ਕਹਿੰਦੀ ਛੇਤੀ ਕਹਿੰਦੀ ਕੱਟੋ ਹੁਣ, ਇਹਦੇ ਕੋਈ ਹੱਥ ਬਸ ਗੱਲ ਨਹੀਂ, ਕਿਉਂਕਿ ਫਿਰ ਵੀ ਹੁਣ ਗੱਦਾ ਵੀ ਖੋਲਣਾ।
ਮੁੜਦੀ ਫਿਰ ਇਹ ਜੇ ਨਿਕਲਦੇ ਆ ਬੋਰਾ ਜਿਹਾ ਕੰਮ ਆ ਜੂਗਾ।
ਦੇਖੋ ਐ ਰਵਨੀਤ ਹੁਣ ਸਕੰਜੇ ਚ ਆਇਆ ਹੋਇਆ, ਹੁਣੇ ਖੋਲ ਕੇ ਅਸੀਂ ਗੱਦਾ ਲਾਉਣੇ ਆ, ਫਿਰ ਬਣਾਉਣੇ ਵੀਡੀਓ ਅੱਗੇ।
ਆ ਬੋਰਾ ਜਿਹਾ ਮਹਾ ਆਪਣੇ ਕੰਮ ਆਊ ਕਿਸੇ ਇੱਕ ਕੱਟ ਦੀਏ।
ਇਹ ਤਾਂ ਬਹੁਤ ਜ਼ਿਆਦਾ
ਨਹੀਂ ਸਾਡਾ ਤੋਂ ਲਾ ਲਓ। ਤੇ ਬੱਚਿਆਂ ਨੂੰ ਦੇਖੋ ਇੰਨੀ ਕਾਹਲ ਹੁੰਦੀ ਹੈ, ਰਵਨੀਤ ਨੂੰ ਹੁਣ ਇੰਨੀ ਕਾਹਲ ਸੀ, ਕਹਿੰਦੀ ਇਹਨੂੰ ਵੀ ਬਥੇਰਾ ਕਿਹਾ ਵੀ ਤੂੰ ਹੁਣ ਆਪਾਂ ਮਾੜਾ ਚੇਂਜ ਚੂੰਜ ਕਰ ਲਈਏ ਹਨਾ, ਫੇਰ
ਲੈ ਫਿਰ ਉਧਰਲੇ ਪਾਸੇ ਤੂੰ ਕੱਟ ਮਾਰ ਦੇਗਾ ਪੁੱਤ, ਇਹਦੇ ਇਹ ਬਹੁਤ ਖਿੱਚਦੇ ਨੇ।
ਇਹ
ਖੋਲਾਂਗੇ। ਕਹਿੰਦੀ ਨਾ ਨਾ ਛੇਤੀ।
ਫੇਰ ਫੇਰ ਕੋ ਤੇ ਹੱਲੇ ਹੀ ਕਹਿ ਦੇਣਾ ਉਧਰਲੇ ਪਾਸੇ ਲੱਗ ਉਰੇ।
ਦੇਖੋ ਗੱਦੇ ਦੀ ਓਪਨਿੰਗ ਕਰਨ ਲੱਗ ਗਏ ਤੇ ਰਵਨੀਤ ਨੂੰ ਬਹੁਤ ਜ਼ਿਆਦਾ ਕਾਹਲਾ ਹੋਈ ਪਈ ਸੀ।
ਉੱਧਰ ਜੂ ਮੈਂ ਸਾਰਾ ਹੁਣ ਜਾਂ ਪੜਦਾ ਜਾਂ ਕੱਟਦਾ।
ਅਸੀਂ ਇਹਨੂੰ ਆ ਕੇ ਕਿਹਾ ਵੀ ਥੋੜਾ ਜਿਹਾ ਅਸੀਂ ਚੇਂਜ ਚੂੰਜ ਕਰੀਏ। ਨਹੀਂ ਜੀ, ਮੇਰੀ ਢੂਹੀ ਦੁਖਦੀ ਹੈ, ਕਹਿੰਦੀ ਛੇਤੀ ਛੇਤੀ ਕਹਿੰਦੀ ਕੱਟੋ।
ਬਸ ਉਹਨੇ ਗੱਦਾ ਬਹੁਤ ਖੜ ਜਾ ਖੜ ਜਾ, ਆ ਜਾ ਸਿੱਧੇ ਮੱਥੇ ਹੀ ਹੋਇਆ।
ਹੁਣ ਦੇਖਦੇ ਆ ਅਸੀਂ ਜਿਹੜਾ ਅਸੀਂ ਉਹਨਾਂ ਨੂੰ ਦੇਖ ਕੇ ਨਾ, ਜਦੋਂ ਅਸੀਂ ਫੈਕਟਰੀ ਗਏ ਸੀਗੇ, ਦੇਖ ਕੇ ਉਹਨਾਂ ਨੂੰ ਕਲੋਥ ਦੱਸਿਆ ਸੀ ਵੀ ਆਹ ਵਾਲਾ ਬਣਾਉਣਾ
ਖੜ ਜਾ ਖੜ ਜਾ ਖੜ ਜਾ, ਲਾਉਨੇ ਆ ਆਹੀ ਕੱਢ ਦੇ ਗਾਹਾਂ।
ਹਾਂ ਹਾਂ, ਕੱਟ ਦੋ।
ਤੇ ਇਹਦਾ ਬਣਾਉਣੀ ਆ ਜਿਹੜੀ ਕਵਰ ਅਲੱਗ-ਅਲੱਗ ਸੀ।
ਚੱਲ ਬਈ ਦੇਖ, ਤੈਨੂੰ ਹੋਰ ਦੱਸ ਤਾਂ ਰਣਜੀਤ ਸਿੰਘ ਨੇ
ਆ ਲਓ ਜੀ, ਕਰਤੀ ਓਪਨਿੰਗ, ਗੱਦਾ ਦੇਖ ਲਓ।
ਵੀ ਜਸਨੀਤ ਕਿਵੇਂ ਦੇਖ ਲੈ।
ਤੇ ਇਹ ਮੈਲ ਖੋਰਾ ਜਿਹਾ ਕੱਪੜਾ ਲਵਾਇਆ ਸੀ, ਜਿਵੇਂ ਕਹਿੰਦੇ ਹੁੰਦੇ ਨੇ ਮੈਲ ਖੋਰਾ, ਜਾਨੀ ਸਾਬਰ ਜਿਹਾ ਸੀਗਾ ਇਹ ਕੁਛ।
ਤੂੰ ਤਾਂ ਬਾਈ ਹੈਗਾ।
ਆਏ ਨੀ ਤਾਂ
ਕੋਈ ਨਾ, ਫਿਰ ਕੀ ਹੁੰਦਾ, ਖਾ ਲੈਂਦੇ। ਗੱਦਾ ਕੀ ਇਹ ਤੋਂ ਕੀਮਤੀ ਆ? ਤੁਹਾਡੇ ਨਾਲ ਕੀਮਤੀ ਆ ਕਿਤੇ ਇਹ? ਜਸਨੀਤ ਦਾ ਤਾਂ ਝੂਲਾ ਬਣਿਆ ਹੋਇਆ ਸੀਗਾ ਨਾ। ਤੇ ਕਾਫੀ ਉਹਨਾਂ ਨੇ ਕੱਪੜੇ ਦਿਖਾਏ ਸੀ, ਅਸੀਂ ਕਿਹਾ ਵੀ ਚਲੋ ਆਹ ਥੋੜਾ ਜਿਹਾ ਮੈਲ
ਲਿਆਓ ਮੈਂ ਕੱਟ
ਖੜ ਜਾ ਮਾੜਾ
ਖੋਰਾ ਜਿਹਾ ਜਿਹੜਾ ਕਹਿੰਦੇ ਨੇ, ਜਿਵੇਂ ਬੁੜੀਆਂ ਕਹਿੰਦੀਆਂ ਨੇ ਸੋ ਮੈਲ ਖੋਰਾ, ਆਪਾਂ ਕਹਿੰਦੇ ਆ ਵੀ
ਇਧਰੋਂ ਤਾਹਾਂ ਨੂੰ ਲੈ ਕੇ ਜਾ।
ਉੱਪਰ ਨੂੰ।
ਹਾਂ ਵਾ
ਸੋਬਰ ਜਿਹੇ ਕਲਰ ਦਾ ਲਵਾ ਲਿਆ ਸੀਗਾ। ਦੇਖੋ ਮੈਨੂੰ ਜ਼ਿਆਦਾ ਉਹ ਲਾਈਟ ਲਾਈਟ ਕਰੀਮ ਕਰੂਮ ਲਾਉਂਦੇ ਸੀ, ਕਿਉਂਕਿ ਹੁਣ ਫੈਕਟਰੀ 'ਚ ਇਹ ਹੋ ਜਾਂਦਾ ਵੀ ਆਪਾਂ ਦੇਖ ਕੇ ਕਿਹੜੀ ਕਿਹੜੀ
ਲੈ ਜਾ ਪਰੇ ਨੂੰ ਆ ਲਾ ਦੇ ਉਰੋਂ ਕੱਢ ਦੇਗਾ।
ਤੁਸੀਂ ਸਾਰਾ ਪਾਪਾ ਨੂੰ
ਸੀਟ ਪਵਾਉਣੀ ਆ, ਸਪਰਿੰਗ ਵਗੈਰਾ ਜਿਹੜੇ ਪਵਾਏ ਨੇ। ਤੇ ਹੁਣ ਦਿਖਾਉਣੇ ਆ ਅੱਗੇ ਗੱਦੇ ਦੀ ਓਪਨਿੰਗ ਕਰਕੇ।
ਉਧਰੋਂ ਵੀ ਲਾਉਣਾ ਪੈਣਾ।
ਚੰਗਾ ਰਵਨੀਤ, ਹੁਣ ਹੋ ਗਿਆ ਮਨ ਸ਼ਾਂਤੀ ਚ, ਮਨ ਸ਼ਾਂਤੀ ਚ ਹੋ ਗਿਆ ਮੇਰੇ ਪੁੱਤ ਦਾ।
ਚਾਹੇ ਐਂ ਧਰ ਲੈਂਦੇ ਆਪਾਂ ਹਨਾ। ਹੈਲੋ, ਮੈਂ ਕਿਹਾ ਐਂ ਧਰ ਲੈਂਦੇ ਚਾਹੇ ਆਪਾਂ ਆ।
ਕਵਰ ਸਨੇ।
ਹਾਂ, ਇਹ
ਆਈ ਕਿਵੇਂ ਉਹੀ ਬਸ ਤੁਸੀਂ ਤਾਂ।
ਲਓ, ਸਾਡਾ ਬੱਚੋ ਬੱਚੀ ਲੱਗਿਆ ਹੋਇਆ ਨਾਲ।
ਲਾ ਦਿਆਂਗੇ।
ਤੇ ਲਓ ਜੀ, ਆਹ ਕਲਰ ਹੈ, ਕਲਰ ਦੇਖੋ ਤੇ ਗੱਦੇ ਦੇਖੋ। ਬਲੂ ਨਹੀਂ ਹੈਗਾ, ਗ੍ਰੇ।
ਕੜੇ ਇਹ ਤੋਤਾ।
ਛੋਟਾ ਜਿਹਾ ਕਿਵੇਂ ਖੜਾ ਦੇਖੋ ਰਵਨੀਤ। ਹੁਣ ਅੱਜ ਤਾਂ ਰਵਨੀਤ ਤੋਂ ਕੁਛ ਮਰਜ਼ੀ ਕੰਮ ਕਰਾ ਲਓ। ਹੁਣ ਇਹਨੂੰ ਗੱਦੇ ਦਾ ਇੰਨਾ ਜ਼ਿਆਦਾ ਚਾਅ ਆ, ਹੁਣ ਇਹਨੂੰ ਗੱਦੇ ਦੀ ਇੰਨੀ ਜ਼ਿਆਦਾ ਖੁਸ਼ੀ ਆ ਵੀ ਗੱਦੇ ਦੀ ਓਪਨਿੰਗ ਕਰਤੀ ਮੇਰੇ ਕਹਿਣ ਤੇ।
ਉਹ ਤਾਂ ਮੈਂ ਕਾਹਨੂੰ ਕਦੇ ਕੰਮ ਕਰਿਆ।
ਅਸੀਂ ਸ਼ਾਮ ਨੂੰ ਕਹਿੰਦੇ ਸੀ ਵੀ ਸ਼ਾਮ ਨੂੰ ਉਹ ਕਰਾਂਗੇ, ਤੇ ਕਹਿੰਦੀ ਨਹੀਂ ਨਹੀਂ, ਮੈਨੂੰ ਜਲਦੀ ਆ। ਅੱਜ ਵੀ ਬਹੁਤ ਲੱਗੀ ਵੀ ਛੇਤੀ ਖੋਲ ਕੇ ਦੇਖੀਏ ਪੈਕਿੰਗ। ਚਲੋ, ਗੁਰਪੁਰਬ ਤੇ ਮਿਲਿਆ ਨਿਊ ਗਿਫਟ, ਹਨਾ ਰਵਨੀਤ?
ਹਾਂ,
ਮੈਨੂੰ ਮਿਲਿਆ,
ਤੈਨੂੰ ਕੀ ਗਿਫਟ ਮਿਲਿਆ?
ਮੈਨੂੰ ਮਿਲਿਆ,
ਦੋਨਾਂ ਨੂੰ ਮਿਲਿਆ, ਸਾਰੀ ਫੈਮਿਲੀ ਨੂੰ ਮਿਲਿਆ।
ਮੈਨੂੰ ਮਿਲਿਆ। ਕੀ ਹੈ ਇਹ?
ਮੈਨੂੰ ਮਿਲਿਆ।
ਕੀ ਹੈ ਇਹ?
ਮੈਟ੍ਰਿਕਸ
ਇਹ ਘੋੜਾ
ਘੋੜਾ ਇਹ ਸਾਡਾ। ਕੀ ਪਤਾ ਹੁਣ ਜਿਹਦੇ ਸਿਰ ਤੇ ਕਬੀਲਦਾਰੀ ਹੈ, ਉਹਨੂੰ ਤਾਂ ਦੇਖਣਾ ਹੀ ਪੈਂਦਾ ਸਾਰਾ ਕੁਝ।
ਹਾਂ ਲੈ,
ਆ ਹੈ।
ਹੋਰ ਹੁਣ
ਲਓ ਜੀ, ਰੱਖਤਾ
ਬੜੀਆ।
ਮੈਨੂੰ ਇੱਧਰ ਲੰਘ ਜਾਣ ਦੋ।
ਗੱਦਾ। ਵਾਹਿਗੁਰੂ ਸਤਨਾਮ। ਲਓ
ਮੈਂ ਆ ਜਾਣਾ ਇੱਧਰ।
ਲਓ ਜੀ, ਗੱਦੇ ਦੇਖ ਲਓ। ਜਸਮੀਤ ਚੜ ਜੀ ਇਹਦੇ ਉੱਪਰ ਨਾ ਹੁਣ ਹਲੇ ਲੈਮੀਨੇਸ਼ਨ ਲੱਗੀ ਹੋਈ ਆ। ਆ ਸੀਟ ਜਿਹੜੀ ਇੱਕ ਅਲੱਗ ਤੋਂ ਨੇ ਗੱਦੇ ਤੇ ਆ ਨੇ, ਤੇ ਇਸ ਤਰ੍ਹਾਂ ਨੇ।
ਪਹਿਲਾਂ ਇੱਧਰ ਨੂੰ ਤਾਂ ਕਰ ਇਹਨੂੰ, ਇੱਧਰ ਨੂੰ ਵੀ ਆਊਗਾ ਹੁਣ,
ਜਿਵੇਂ ਹੁਣ ਉਹ ਕਹਿੰਦੇ ਸੀ ਵੀ ਇਹ ਸਾਡੇ ਜਿਹੜੇ ਗੱਦੇ ਨੇ ਹਨਾ, ਵੱਡੇ ਸ਼ੋਰੂਮਾਂ 'ਚ, ਚੰਡੀਗੜ੍ਹ ਵਗੈਰਾ ਵਾਲਿਆਂ 'ਚ ਜਾਂਦੇ ਨੇ,
ਆਊਗਾ। ਉੱਧਰ ਤਾਂ ਉੱਚਾ ਖੜਾ ਕਰੇ।
ਇਹਦੇ ਪੁੱਠੇ ਤਾਂ ਨਹੀਂ ਲਾਤੇ ਕਿਤੇ ਐਂ ਲੱਗਣਾ ਹੋਵੇ ਇਹ, ਹਨਾ?
ਵੀ ਅਸੀਂ ਇੱਥੇ ਨਹੀਂ ਭੇਜਦੇ। ਹਾਂ, ਹੁਣ ਇਹਨੂੰ ਸੈੱਟ ਕਰਨੀ ਹੈ।
ਹਾਂ, ਉਹ ਦੇਖ ਲੈਂਦੇ
ਤਾਂ ਹੀ ਮੈਂ ਉਧਰੋਂ ਲੰਬਾ ਇਧਰੋਂ।
ਲਓ ਜੀ, ਗੱਦੇ ਹੋ ਗਏ ਸੈੱਟ ਤੇ
ਮੇਰੀ ਐਂ ਕਰਦੀ ਨਹੀਂ।
ਲਓ, ਬਹੁਤ ਵਧੀਆ ਨੇ। ਤੇ ਆਹ ਚੀਜ਼ ਨਾ ਅਲੱਗ ਤੋਂ ਹਜੇ ਅਸੀਂ ਲੈਮੀਨੇਸ਼ਨ ਨਹੀਂ ਪੱਟਿਆ ਹੈਗਾ। ਤੇ ਦੋ ਫਿਰ
ਮੰਮਾ, ਪਾਪਾ।
ਲਓ ਜੀ, ਨਵੇਂ ਗੱਦੇ ਜਿਹੜੇ ਲੱਗੇ, ਇਹ ਇਹਦੇ ਚ ਕਲਰ ਕਹੀ ਸੀ ਅਸੀਂ, ਆਹ ਕਲਰ ਜਿਹੜਾ ਹੈਗਾ ਸੀਗਾ ਸਿਲੈਕਟ ਕਰਿਆ ਸੀਗਾ, ਤੇ ਉਹੀ ਕਲਰ ਉਹਨਾਂ ਨੇ ਉਹਦੇ 'ਚ ਹੀ ਇਹ ਜਿਹੜੇ ਹੈਗੇ ਨੇ ਰੈਡੀ ਕਰਕੇ ਦਿੱਤੇ ਨੇ ਹਨਾ। ਉਹ ਮੈਂ ਤੁਹਾਨੂੰ ਉਸ ਦਿਨ ਫੈਕਟਰੀ 'ਤੇ ਜਿਸ ਦਿਨ ਗਏ ਸੀ ਦਿਖਾਤਾ ਸੀ ਵੀ ਇਹ 'ਚ ਕੀ ਕੀ ਚੀਜ਼ਾਂ ਪਾਈਆਂ ਨੇ, ਤੇ ਬਹੁਤ ਵਧੀਆ ਨੇ। ਜਿਵੇਂ ਉਹ ਕਹਿੰਦੇ ਸੀਗੇ ਵੀ ਆਪਣੇ ਵੀ ਮਤਲਬ ਇਹ ਆਮ ਆਪਣੇ ਜਿਹੜੇ ਸ਼ੋਰੂਮ ਹੁੰਦੇ ਨੇ ਲੋਕਲ, ਉਹਨਾਂ ਤੇ ਤਾਂ ਅਸੀਂ ਨਹੀਂ ਇਹ ਚੀਜ਼ਾਂ ਭੇਜਦੇ ਹੈਗੇ, ਤੇ ਇਹ ਭੇਜਦੇ ਹਾਂ ਅਸੀਂ ਚੰਡੀਗੜ੍ਹ ਵਗੈਰਾ ਜਾਂ ਜਿਵੇਂ ਇਹਨਾਂ ਦੇ ਅਰਥ ਕੰਪਨੀ ਦੇ ਨੇ ਇਹ ਹਨਾ, ਵੀ ਵੱਡੇ ਸ਼ੋਰੂਮ ਨੇ ਸਾਡੇ, ਅਸੀਂ ਉਹਨਾਂ ਤੇ ਇਹ ਚੀਜ਼ਾਂ ਭੇਜ ਰਹੇ ਹਾਂ। ਤੇ ਬਾਕੀ ਉਹਨਾਂ ਨੇ ਆਪਣੀ ਗਰੰਟੀ ਤੇ ਜ਼ਿੰਮੇਵਾਰੀ ਤੇ ਜਿਹੜੇ ਗੱਦੇ ਨੇ ਦਿੱਤੇ ਨੇ। ਤੇ ਬਾਕੀ ਅਸੀਂ ਤਾਂ ਹਨਾ ਵਧੀਆ ਕਰਕੇ ਹੀ ਲਏ ਨੇ, ਵੀ ਸਾਰਾ ਦੇਖ ਕੇ ਤਾਂ ਹੀ ਅਸੀਂ ਉੱਥੇ ਜਾ ਕੇ ਜਿਹੜੇ ਸਿਲੈਕਟ ਕਰਕੇ ਆਏ ਸੀਗੇ ਕਲਰ ਵਗੈਰਾ ਸਾਰਾ। ਤੇ ਉੱਦਾਂ ਇਹ ਜ਼ਿਆਦਾ ਬਣਾਉਂਦੇ ਸੀਗੇ ਉਹ ਬਿਲਕੁਲ ਜਿਵੇਂ ਆਫ ਵਾਈਟ ਜਿਹਾ ਕਲਰ ਉਹ 'ਚ ਰੈਡੀ ਕਰਦੇ ਸੀ, ਪਰ ਅਸੀਂ ਗ੍ਰੇ 'ਚ ਕਰਵਾਏ ਨੇ। ਤੇ ਉਹ ਕਹਿੰਦੇ ਸੀ ਵੀ ਜਿਹੜਾ ਫੈਬਰਿਕ ਆ ਉਹ ਸੇਮ ਹੀ ਆ, ਵੀ ਬਸ ਕਲਰ ਦਾ ਉਹ ਉਹ ਜ਼ਿਆਦਾ ਉਹ ਕਰਦੇ ਸੀ ਕਿ ਵੀ ਕਿਉਂਕਿ ਉਹ- ਵੀ ਉਹ ਕਲਰ ਥੋੜਾ ਜਿਹਾ ਜ਼ਿਆਦਾ ਸੌਫਟ ਹੁੰਦਾ। ਲਓ ਜੀ, ਗੱਦਾ ਵਿਛ ਗਿਆ, ਗੱਦਾ ਲਾ ਲਿਆ ਤੇ ਬਹੁਤ ਵਧੀਆ ਫਿਟਿੰਗ ਜਿਹੜੀ ਗੱਦੇ ਦੀ ਆਈ ਹੈ। ਜਿਵੇਂ ਅਸੀਂ ਨਾਪ ਉਹਨਾਂ ਨੇ ਕਿਹਾ ਸੀ ਵੀ ਨਾਪ ਲੈ ਕੇ ਸਾਨੂੰ ਦੱਸ ਦਿਓ, ਤੇ ਉਸ ਤਰ੍ਹਾਂ ਹੀ ਨਾਪ ਲੈ ਕੇ ਜਿਹੜਾ ਬਣਾਇਆ ਸੀਗਾ ਤੇ ਵਧੀਆ ਫਿਟਿੰਗ ਆ ਗਈ।
ਇਹਦਾ ਵੀ ਬਿੱਲ ਸਾਂਭਣ ਦੀ ਲੋੜ ਨਹੀਂ, ਨਾ ਆਨਲਾਈਨ।
ਤੇ ਇਹਦੇ ਨਾਲ ਹੀ ਆਪਾਂ ਅੱਜ ਵਾਲੀ ਵੀਡੀਓ the and ਕਰਦੇ ਹਾਂ ਤੇ ਕੱਲ ਨੂੰ ਮਿਲਦੇ ਹਾਂ ਨਵੀਂ ਵੀਡੀਓ ਨਾਲ।
ਆ ਦੇ ਭਾਈ,
ਵਿਸ਼ਾਲ ਅਰਵੀਤ
ਆਹ ਆਹ ਕੀਚਰ ਵਾਲਾ ਦਰਬਾਰੇ ਕੱਢ ਦੀ ਪੁੱਤ।
ਤੇ ਕੱਲ ਨੂੰ ਮਿਲਦੇ ਆ ਨਵੀਂ ਵੀਡੀਓ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ।